Sarkar-e-Khalsa international TV ਦੇਖ ਰਹੇ ਦਰਸ਼ਕੋ, ਕਹਿੰਦੇ ਨੇ ਜਿਸ ਦੀ ਜ਼ੁਬਾਨ ਤੇ ਫਤਿਹ ਉਸ ਦੀ ਜਹਾਨ ਤੇ ਫਤਿਹ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਸਟੂਡੀਓ ਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਸ਼ਾਮਲ ਨੇ ਤੇ ਅੱਜ ਸਾਡਾ ਜਿਹੜਾ ਵਿਸ਼ਾ ਹੈ ਉਹ ਹੈ ਸਿੱਖ ਕੌਮ ਦੀ ਮਾਣਮੱਤੀ ਸ਼ਖਸੀਅਤ, ਜਿਸ ਦੇ ਜਾਣ ਦੇ ਨਾਲ ਸਿੱਖ ਕੌਮ ਨੂੰ ਬਹੁਤ ਵੱਡਾ ਘਾਟਾ ਪਿਆ, ਜਿਸ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋਇਆ, ਜਿਸ ਨੇ ਪੂਰੇ ਸੰਸਾਰ ਦੇ ਉੱਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਜਿਸ ਨੇ ਪੂਰੇ ਸੰਸਾਰ ਦੇ ਉੱਤੇ ਪੱਗ ਦਾ ਨਾਮ ਰੌਸ਼ਨ ਕੀਤਾ, ਜਿਸ ਨੇ ਪੂਰੇ ਸੰਸਾਰ ਦੇ ਉੱਤੇ ਖੰਡਾ ਪੱਗ ਤੇ ਲਾ ਕੇ ਸਿੱਖੀ ਨੂੰ ਪ੍ਰਫੁੱਲਤ ਕੀਤਾ। ਮੇਰੀ ਕਹਿਣ ਤੋਂ ਮੁਰਾਦ ਸਰਦਾਰ ਫੌਜਾ ਸਿੰਘ, ਉਹ ਸਾਡੇ ਵਿੱਚ ਨਹੀਂ ਰਹੇ। ਸਾਨੂੰ ਇਸ ਗੱਲ ਦਾ ਬੇਹੱਦ ਅਫਸੋਸ ਆ, ਪਰ ਜੋ ਅਕਾਲ ਪੁਰਖ ਦਾ ਭਾਣਾ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਦੁੱਖ ਉਹਨਾਂ ਦੇ ਜਾਣ ਦਾ ਨਹੀਂ, ਉਹਨਾਂ ਦੇ ਜਾਣ ਦੇ ਤਰੀਕੇ ਦਾ ਦੁੱਖ ਆ। ਪਿਆਰੇ ਦਰਸ਼ਕੋ, ਆਪਾਂ ਉਹਨਾਂ ਦੀਆਂ ਕੁਝ ਗੱਲਾਂ ਪਹਿਲਾਂ ਸਾਂਝੀਆਂ ਕਰਾਂਗੇ ਤੇ ਫਿਰ ਉਹਨਾਂ ਦੀ ਮੌਤ ਦੇ ਕਾਰਨਾਂ ਤੇ ਵੀ ਵਿਸਥਾਰ ਦੇ ਵਿੱਚ ਗੱਲ ਕਰਾਂਗੇ। ਸਰਦਾਰ ਹਰਪ੍ਰੀਤ ਸਿੰਘ ਜੀ, ਸਰਦਾਰ ਫੌਜਾ ਸਿੰਘ ਬਾਰੇ ਜਦੋਂ ਗੱਲ ਕਰਦੇ ਆ, ਜਿਹੜੀ ਮੋਟੀਵੇਸ਼ਨ ਉਹਨਾਂ ਤੋਂ ਮਿਲਦੀ ਆ, ਜਿਵੇਂ ਉਹਨਾਂ ਦੇ ਬੜੇ ਪੋਡਕਾਸਟ ਆ ਚੁੱਕੇ ਨੇ, ਲਗਭਗ ਸਾਰੇ ਦਰਸ਼ਕਾਂ ਨੂੰ ਪਤਾ ਕਿ ਸਰਦਾਰ ਫੌਜਾ ਸਿੰਘ ਦਾ ਜਨਮ 1 ਅਪ੍ਰੈਲ 1911 ਨੂੰ ਹੋਇਆ ਸੀ।
ਹਾਂਜੀ ਹਾਂਜੀ।
ਤੇ ਉਹ 14 ਜੁਲਾਈ 2025 ਨੂੰ ਲਗਭਗ 114 ਸਾਲ ਦੀ ਉਮਰ ਪੂਰੀ ਕਰਕੇ ਇਸ ਸੰਸਾਰ ਤੋਂ ਜਾ ਚੁੱਕੇ ਨੇ।
ਬਹੁਤ ਵੱਡੀ ਗੱਲ ਹੈ ਜੀ।
ਵੱਡੀ ਗੱਲ ਉਹਨਾਂ ਦੀ ਕੀ ਸੀ, ਜਿੱਥੋਂ ਸਾਨੂੰ ਹਿੰਮਤ ਮਿਲਦੀ ਆ, ਹੌਸਲਾ ਮਿਲਦਾ, ਉਹਨਾਂ ਨੇ ਸਾਬਤ ਕਰ ਦਿੱਤਾ ਕਿ ਕੋਈ ਵੀ ਕੰਮ ਕਰਨ ਦੇ ਲਈ ਉਮਰ ਮਾਇਨੇ ਨਹੀਂ ਰੱਖਦੀ।
ਹੂੰ ਹੂੰ
99 ਸਾਲ ਦੀ ਉਮਰ ਦੇ ਵਿੱਚ ਸਰਦਾਰ ਫੌਜਾ ਸਿੰਘ ਨੇ ਦੌੜਨਾ ਸ਼ੁਰੂ ਕੀਤਾ ਤੇ 99 ਸਾਲ ਦੀ ਉਮਰ 'ਚ ਦੌੜਨਾ ਸ਼ੁਰੂ ਕਰਕੇ ਵਿਸ਼ਵ ਰਿਕਾਰਡ ਬਣਾਏ।
ਬਿਲਕੁਲ ਜੀ,
ਵਰਲਡ ਰਿਕਾਰਡ ਬਣਾਉਣੇ ਤੇ ਗਿਨੀਜ਼ ਬੁੱਕ ਆਫ ਦੇ ਵਿੱਚ ਆਪਣਾ ਨਾਮ ਦਰਜ ਕਰਾਉਣਾ, ਇਹ ਸਿੱਖਾਂ ਲਈ, ਪੰਜਾਬੀਆਂ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਬਹੁਤ ਵੱਡੀ ਪ੍ਰਾਪਤੀ ਹੈ ਜੀ।
ਹਾਂਜੀ, ਸਰਦਾਰ ਹਰਪ੍ਰੀਤ ਸਿੰਘ ਜੀ, ਜਿਵੇਂ ਐਡੀ ਵੱਡੀ ਉਮਰ ਦੇ ਵਿੱਚ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ, ਤੁਹਾਡਾ ਇਸ ਬਾਰੇ ਕੀ ਰਾਏ ਆ ਕਿ ਬੰਦੇ ਨੂੰ ਕੋਈ ਵੀ ਕੰਮ ਕਰਨ ਲਈ ਉਮਰ ਦੇ ਤਕਾਜ਼ੇ ਨੂੰ ਦੇਖਣਾ ਚਾਹੀਦਾ ਜਾਂ ਨਹੀਂ ਦੇਖਣਾ ਚਾਹੀਦਾ? ਤੁਹਾਡੇ ਕੀ ਵਿਚਾਰ ਨੇ ਇਸ ਵਿਸ਼ੇ ਤੇ?
ਦੇਖੋ ਜੀ, ਉਮਰ ਕੁਛ ਨਹੀਂ ਹੁੰਦਾ, ਇੱਕ ਨੰਬਰ ਹੀ ਹੈ ਜੀ। ਅਤੇ ਜਿੱਥੇ ਤੁਸੀਂ ਕੁਛ ਚੀਜ਼ ਨੂੰ ਕਰਨਾ ਹੋਵੇ, ਸਿਰਫ ਤੁਹਾਡੇ ਕੋਲ ਤੁਹਾਡੀ ਮਿਹਨਤ ਹੁੰਦੀ ਹੈ ਅਤੇ ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੋਂ ਸ਼ੁਰੂ ਕਰਨਾ ਅਤੇ ਕੀ ਕਰਨਾ ਚਾਹੁੰਦੇ ਅਤੇ ਤੁਹਾਨੂੰ ਟੀਚਾ ਪਤਾ ਹੋਣਾ ਚਾਹੀਦਾ ਤੁਸੀਂ ਕਿੱਥੇ ਪਹੁੰਚਣਾ ਚਾਹੁੰਦੇ ਹੋ। ਅਤੇ ਮੈਂ ਕਹਿੰਦਾ ਉਮਰ ਮਾਇਨੇ ਨਹੀਂ ਰਖਾਉਂਦੀ ਕਿ ਐਡੀ ਵੱਡੀ ਪ੍ਰਾਪਤੀ ਸਰਦਾਰ ਫੌਜਾ ਸਿੰਘ ਜੀ ਸਾਨੂੰ ਦੱਸ ਕੇ ਗਏ ਆ ਕਿ ਵੀ ਇੰਨੀ ਵੱਡੀ ਉਮਰ ਤੋਂ ਇਹਨਾਂ ਨੇ ਆਪਣਾ ਕਾਫਲਾ ਸ਼ੁਰੂ ਕੀਤਾ ਸੀਗਾ ਅਤੇ ਕਿੱਥੇ ਜਾ ਕੇ ਖਤਮ ਹੋਇਆ। ਮਗਰ ਜਿਹੜਾ ਜਿੱਦਾਂ ਉਹ ਖਤਮ ਹੋਇਆ, ਉਹ ਬੜਾ ਸ਼ੋਕਿੰਗ ਹੈ ਪੂਰੇ ਸੰਸਾਰ ਵਾਸਤੇ ਕਿ ਵੀ ਇੱਕ ਵਿਅਕਤੀ ਸੈਰ ਕਰ ਰਿਹਾ ਅਤੇ ਕੋਈ ਫੇਟ ਮਾਰ ਕੇ ਉਹਨਾਂ ਨੂੰ ਚਲਾ ਗਿਆ ਅਤੇ ਉਸਦਾ ਹਜੇ ਤੱਕ ਕੁਛ ਨਹੀਂ ਪਤਾ ਚੱਲਿਆ। ਬੜਾ ਸ਼ੋਕਿੰਗ ਹੈ ਜੀ।
ਹਾਂ ਪਿਆਰੇ ਦਰਸ਼ਕੋ, ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਐਡੀ ਵੱਡੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਤੇ ਵਰਲਡ ਰਿਕਾਰਡ ਬਣਾਏ, ਉਸ ਤੋਂ ਅੱਗੇ ਸਾਹਿਬ ਫੌਜਾ ਸਿੰਘ ਦੀ ਜਿਹੜੀ ਅਗਲੀ ਗੱਲ ਆ ਕਿ ਨੌਜਵਾਨ ਪੁੱਤ ਦੇ ਮਰ ਜਾਣ ਤੇ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ। ਆਮ ਹੀ ਅਸੀਂ ਅਕਸਰ ਹੀ ਸਮਾਜ ਦੇ ਵਿੱਚ ਵਿਚਰਦੇ ਦੇਖਿਆ ਕਿ ਛੋਟੇ-ਮੋਟੇ ਘਾਟੇ ਪੈਣ ਤੋਂ ਬਾਅਦ ਵੀ ਮਨੁੱਖ ਕੋਈ ਆਪਣਾ ਕਦਮ ਪੁੱਟਣ ਦੀ ਹਿੰਮਤ ਨਹੀਂ ਕਰਦਾ। ਪਰ ਸਰਦਾਰ ਫੌਜਾ ਸਿੰਘ ਨੇ ਨੌਜਵਾਨ ਪੁੱਤ ਦੇ ਇਸ ਸੰਸਾਰ ਤੋਂ ਚਲੇ ਜਾਣ ਤੋਂ ਬਾਅਦ ਵੀ ਆਪਣਾ ਹੌਸਲਾ ਨਹੀਂ ਛੱਡਿਆ। ਉਹਨਾਂ ਨੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਆਪਣੀਆਂ ਅੱਖਾਂ ਮੂਹਰੇ ਲਿਆਂਦਾ ਕਿ ਕਿਵੇਂ ਗੁਰੂ ਸਾਹਿਬ ਨੇ ਚਾਰ ਪੁੱਤ ਵਾਰੇ ਕੌਮ ਤੋਂ, ਤੇ ਫਿਰ ਵੀ ਉਹਨਾਂ ਨੇ ਸਾਨੂੰ ਹੌਸਲੇ 'ਚ ਰਹਿਣ ਦਾ ਸੰਦੇਸ਼ ਦਿੱਤਾ। ਤੇ ਸਰਦਾਰ ਫੌਜਾ ਸਿੰਘ ਨੇ ਆਪਣੇ ਪਿੰਡੇ ਤੇ ਹੰਢਾ ਕੇ ਪੂਰੇ ਸੰਸਾਰ ਦੇ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇੱਕ ਸੰਦੇਸ਼ ਦਿੱਤਾ ਕਿ ਔਕੜ ਜਿੱਡੀ ਵੱਡੀ ਮਰਜ਼ੀ ਹੋਵੇ, ਪਰ ਜੇ ਤੁਹਾਡਾ ਹੌਸਲਾ ਤੇ ਹਿੰਮਤ ਵੱਡੀ ਆ ਤਾਂ ਤੁਸੀਂ ਕੁਝ ਵੀ ਪ੍ਰਾਪਤ ਕਰ ਸਕਦੇ ਆ।
ਬਿਲਕੁਲ।
ਅੱਗੇ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਹਾਂ। ਸਾਹਿਬ ਫੌਜਾ ਸਿੰਘ ਨੇ ਜਿਵੇਂ ਦੱਸਦੇ ਨੇ ਰਿਕਾਰਡ ਦੇ ਵਿੱਚ, ਜਦੋਂ ਮੈਰਾਥਨ ਦੇ ਵਿੱਚ ਉਹ ਪਾਰਟੀਸਪੇਟ ਕਰਨ ਲੱਗੇ ਤਾਂ ਉਹ ਪੱਗ ਬੰਨ੍ਹ ਕੇ ਪਾਰਟੀਸਪੇਟ ਕਰਨਾ ਚਾਹੁੰਦੇ ਸੀ ਤੇ ਉਹਨਾਂ ਦੇ ਕੋਚ ਸਾਹਿਬਾਨ ਵੀ ਇਸ ਗੱਲ ਤੋਂ ਹੈਰਾਨ ਸੀ, ਪੱਗ ਬੰਨ੍ਹ ਕੇ ਪਾਰਟੀਸਪੇਟ ਕਰਨਾ ਚਾਹੁੰਦੇ ਆ।
ਹਾਂਜੀ। ਹਾਂਜੀ।
ਜਦੋਂ ਉੱਥੋਂ ਦੀ ਜਿਹੜੀ ਕਮੇਟੀ ਸੀਗੀ ਜਿਹੜੀ ਆਰਗੇਨਾਈਜ਼ ਕਰ ਰਹੀ ਸੀ ਮੈਰਾਥਨ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਪੱਗ ਬੰਨ੍ਹ ਕੇ ਪਾਰਟੀਸਪੇਟ ਨਹੀਂ ਕਰ ਸਕਦੇ, ਪਰ ਉਹਨਾਂ ਦੀ ਜਿਹੜੀ ਦਲੀਲ ਸੀ, ਜਿਹੜੀ ਉਹਨਾਂ ਦਾ ਹੌਸਲਾ ਸੀ, ਉਹਨੂੰ ਉਹ ਪਿੱਛੇ ਨਹੀਂ ਕਰ ਸਕੇ। ਸਾਹਿਬ ਫੌਜਾ ਸਿੰਘ ਨੇ ਬੜਾ ਵੱਡਾ ਡਿਸੀਜਨ ਦੇ ਦਿੱਤਾ ਕਿ ਮੇਰੇ ਵਾਸਤੇ ਦੌੜਨਾ ਜ਼ਰੂਰੀ ਨਹੀਂ, ਮੇਰੇ ਵਾਸਤੇ ਪੱਗ ਜ਼ਰੂਰੀ ਆ।
ਹਾਂਜੀ ਹਾਂਜੀ। ਹੂੰ।
ਤੇ ਜਦੋਂ ਉਹਨਾਂ ਨੇ ਐਡਾ ਵੱਡਾ ਸਟੈਂਡ ਲੈ ਲਿਆ ਤੇ ਉਹਨਾਂ ਨੂੰ ਪ੍ਰਬੰਧਕਾਂ ਨੂੰ ਵੀ ਇਸ ਫੈਸਲੇ ਨੂੰ ਮੰਨਣਾ ਪਿਆ ਤੇ ਸਰਦਾਰ ਫੌਜਾ ਸਿੰਘ ਪਹਿਲੀ ਵਾਰ ਪੱਗ ਬੰਨ੍ਹ ਕੇ ਦੌੜੇ। ਤੇ ਉਸ ਤੋਂ ਬਾਅਦ ਤੁਸੀਂ ਹੁਣ ਅਨੇਕਾਂ ਦੌੜਾਕ ਦੇਖਦੇ ਆ ਕਿ ਜਿਹੜੇ ਪੱਗ ਬੰਨ੍ਹ ਕੇ ਮੈਰਾਥਨ ਦੇ ਵਿੱਚ ਜਾਂ ਹੋਰ ਰੇਸਾਂ ਦੇ ਵਿੱਚ ਭਾਗ ਲੈਂਦੇ ਨੇ।
ਬਿਲਕੁਲ।
ਸਾਡੀ ਪੱਗ ਨੂੰ ਸਾਹਿਬ ਫੌਜਾ ਸਿੰਘ ਨੇ ਜਿਹੜੀ ਸ਼ਾਨ ਬਣਾਇਆ, ਜਿਵੇਂ ਸਾਹਿਬ ਹਰਪ੍ਰੀਤ ਸਿੰਘ ਮੇਰੇ ਨਾਲ ਬੈਠੇ ਨੇ, ਮੈਂ ਪੱਗ ਦੇ ਵਿਸ਼ੇ ਤੇ ਵੀ ਇਹਨਾਂ ਨਾਲ ਗੱਲ ਕਰਨੀ ਚਾਹੁੰਦਾ। ਕੁਛ ਇੱਕ ਦੋ ਸ਼ਖਸੀਅਤਾਂ ਹੋਰ ਵੀ ਨੇ ਜਿਨ੍ਹਾਂ ਨੇ ਪੱਗ ਕਰਕੇ ਸਾਡਾ ਨਾਮ ਰੌਸ਼ਨ ਕੀਤਾ, ਸਾਡੀ ਸਿੱਖੀ ਨੂੰ ਪ੍ਰਫੁੱਲਤ ਕੀਤਾ, ਜਾਂ ਪੱਗ ਬਾਰੇ ਤੁਹਾਡੇ ਕੀ ਵਿਚਾਰ ਨੇ ਸਰਦਾਰ ਹਰਪ੍ਰੀਤ ਸਿੰਘ ਜੀ?
ਜੇ ਆਪਾਂ ਹੁਣ ਗੱਲ ਚੱਲੀ ਹੈ ਪੱਗ ਬਾਰੇ, ਪੱਗ ਦੀ ਇੱਕ ਵੱਖਰੀ ਹੀ ਸ਼ਾਨ ਹੈ। ਪੱਗ ਕਰਕੇ ਸਾਨੂੰ ਇੱਕ ਅਲੱਗ ਪਹਿਚਾਣ ਮਿਲੀ ਹੈ। ਭਾਵੇਂ ਅਸੀਂ ਹਜ਼ਾਰਾਂ 'ਚ ਖੜ੍ਹੇ ਹੋਈਏ, ਭਾਵੇਂ ਅਸੀਂ ਲੱਖਾਂ ਵਿੱਚ ਖੜ੍ਹੇ ਹੋਈਏ, ਸਾਨੂੰ ਅਲੱਗ ਹੀ ਪਛਾਣਿਆ ਜਾਂਦਾ ਕਿ ਵੀ ਹਾਂ ਵੀ ਉਹ ਦੇਖੋ ਸਰਦਾਰ ਬੰਦਾ ਖੜ੍ਹਿਆ। ਅਤੇ ਸਰਦਾਰ ਫੌਜਾ ਸਿੰਘ ਜੀ ਨੇ ਵੀ ਇਹ ਪਹਿਚਾਣ ਹੋਰ ਬਰਕਰਾਰ ਰੱਖੀ ਆ, ਹੋਰ ਵਧਾਈ ਹੈ ਕਿ ਵੀ ਉਹਨਾਂ ਨੇ ਮੈਰਾਥਨ ਦੇ ਵਿੱਚ ਇੰਟਰਨੈਸ਼ਨਲ ਪੱਧਰ 'ਤੇ ਭੱਜ ਭੱਜ ਕੇ ਜਦੋਂ ਮੈਰਾਥਨ ਪੂਰੀਆਂ ਕਰੀਆਂ ਤਾਂ ਉਹਨਾਂ ਲੋਕਾਂ ਨੇ ਦੇਖਿਆ ਕਿ ਹਾਂ ਵੀ ਇਹ ਸਰਦਾਰ ਚਿਹਰਾ ਜਿਹੜਾ ਕਿੱਦਾਂ ਬਜ਼ੁਰਗ ਅਤੇ ਰੇਸ ਲਾਈ ਜਾ ਰਿਹਾ ਅਤੇ ਕਹਿੰਦੇ ਨੂੰ ਆਪਣਾ ਹੌਸਲਾ ਨਹੀਂ ਛੱਡ ਰਿਹਾ। ਅਤੇ ਇਹ ਬੜੀ ਸ਼ਾਨ ਵਾਲੀ ਗੱਲ ਹੈ ਕਿ ਵੀ ਪੱਗ ਦੀ ਇੱਕ ਵੱਖਰੀ ਸ਼ਾਨ ਹੈ।
ਪਿਆਰੇ ਦਰਸ਼ਕੋ, ਸਰਦਾਰ ਫੌਜਾ ਸਿੰਘ ਵੀ ਆਪਣੀ ਜਦੋਂ ਕਿਸੇ ਨਾਲ ਗੱਲ ਸਾਂਝੀ ਕਰਦੇ ਸੀ ਤੇ ਉਹ ਦੱਸਦੇ ਸੀ ਕਿ ਮੇਰੀ ਪਹਿਚਾਣ ਦੌੜਾਕ ਕਰਕੇ ਨਹੀਂ ਕਿ ਵੀ ਮੈਂ ਭੱਜਦਾ, ਜੇ ਮੇਰੇ ਚਿਹਰੇ ਤੇ ਦਾੜਾ ਨਾ ਹੁੰਦਾ ਤੇ ਮੇਰੇ ਸਿਰ ਤੇ ਪੱਗ ਨਾ ਹੁੰਦੀ ਤਾਂ ਆਪ ਉਹ ਕਹਿੰਦੇ ਸੀ ਵੀ ਫੌਜਾ ਸਿੰਘ ਨੂੰ ਕਿਹਨੇ ਪੁੱਛਣਾ ਸੀ, ਵੀ ਮੇਰੇ ਨਾਲ ਦੇ ਦੌੜਾਕ ਹੋਰ ਬਹੁਤ ਹੋਣੇ ਸੀ, ਇਸ ਦਾੜੇ ਨੇ ਤੇ ਇਸ ਪੱਗ ਨੇ ਮੇਰੀ ਪਹਿਚਾਣ ਸੰਸਾਰ ਪੱਧਰ ਤੇ ਬਣਾਈ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਅਗਲੀ ਗੱਲ ਜਿਹੜੀ ਆਪਾਂ ਕਰਨੀ ਚਾਹੁੰਦੇ ਆ, ਬੇਸ਼ੱਕ ਉਹ ਪੜ੍ਹੇ ਨਹੀਂ ਸੀਗੇ, ਸਮਝ ਉਹਨਾਂ ਨੂੰ ਇੰਨੀ ਜ਼ਿਆਦਾ ਸੀ ਤੇ ਤੁਸੀਂ ਹੈਰਾਨ ਮੰਨੋਗੇ ਕਿ ਮੈਂ ਅਗਲੀ ਘਟਨਾ ਜਿਹੜੀ ਪਹਿਲੀ ਘਟਨਾ ਤਾਂ ਇਹ ਦੇਖੋ, ਜਦੋਂ ਦੌੜਨਾ ਸ਼ੁਰੂ ਕੀਤਾ, ਮੈਰਾਥਨ 'ਚ ਪਾਰਟੀਸਪੇਟ ਕਰਨ ਲੱਗੇ ਤੇ ਸਟੈਂਡ ਲੈ ਲਿਆ ਕਿ ਜੇ ਮੈਂ ਭੱਜੂਗਾ ਤਾਂ ਪੱਗ ਬੰਨ੍ਹ ਕੇ ਭੱਜੂਗਾ ਤੇ ਨਹੀਂ ਮੈਂ ਨਹੀਂ ਭੱਜੂਗਾ।
ਹੂੰ
ਐਡਾ ਵੱਡਾ ਸਟੈਂਡ ਤੇ ਸਪਸ਼ਟ ਸਟੈਂਡ।
ਹੂੰ
ਦੂਸਰੀ ਗੱਲ, ਜਦੋਂ ਅਮਰੀਕਾ ਤੇ ਆਤੰਕਵਾਦੀ ਹਮਲਾ ਹੋਇਆ ਉਹ, ਤੇ ਉਦੋਂ ਸਿੱਖਾਂ ਤੇ ਮੁਸਲਮਾਨ ਭਾਈਚਾਰੇ ਬਾਰੇ ਪਹਿਚਾਣ ਬਾਰੇ ਸਮੱਸਿਆ ਖੜੀ ਹੋ ਗਈ।
ਹੂੰ
ਤੇ ਉਸ ਹਮਲੇ ਤੋਂ ਬਾਅਦ ਅਮਰੀਕਾ ਦੇ ਵਿੱਚ ਹੀ ਇੱਕ ਮੈਰਾਥਨ ਹੋਣ ਜਾ ਰਹੀ ਸੀ ਤੇ ਉਹਦੇ 'ਚ ਸਰਦਾਰ ਫੌਜਾ ਸਿੰਘ ਨੇ ਪਾਰਟੀਸਪੇਟ ਕਰਨਾ ਸੀ।
ਹੂੰ
ਹਾਲਾਂਕਿ ਸਿਹਤ ਪੱਖੋਂ ਵੀ ਉਹ ਤੰਦਰੁਸਤ ਨਹੀਂ ਸੀਗੇ। ਉਹਨਾਂ ਨੇ ਪਹਿਲਾਂ ਤਾਂ ਇਹ ਫੈਸਲਾ ਲਿਆ ਕਿ ਮੈਂ ਦੌੜਨਾ ਹੀ ਦੌੜਨਾ। ਬੇਸ਼ੱਕ ਅਮਰੀਕਾ ਦੇ ਵਿੱਚ ਕਾਫੀ ਸਖਤਾਈ ਹੋ ਚੁੱਕੀ ਸੀ, ਕਾਫੀ ਸਮੱਸਿਆਵਾਂ ਕ੍ਰੀਏਟ ਹੋ ਗਈਆਂ ਸੀ, ਪਰ ਉਹਨਾਂ ਨੇ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਫੈਸਲਾ ਲਿਆ ਕਿ ਮੈਂ ਦੌੜਨਾ ਹੀ ਦੌੜਨਾ।
ਹੂੰ
ਦੂਸਰੀ ਗੱਲ ਉਹਨਾਂ ਨੇ ਦੇਖੋ, ਇੱਕ ਅਨਪੜ੍ਹ ਵਿਅਕਤੀ ਦਾ ਵੀ ਦਿਮਾਗ ਇੰਨਾ ਕੰਮ ਕੀਤਾ ਕਿ ਉਹਨਾਂ ਨਾਲ ਗੱਲ ਸਾਂਝੀ ਕੀਤੀ ਗਈ ਕਿ ਹੁਣ ਸਾਡੀ ਸਿੱਖਾਂ ਦੀ ਤੇ ਮੁਸਲਮਾਨਾਂ ਦੀ ਪਹਿਚਾਣ ਦਾ ਰੌਲਾ ਪੈ ਰਿਹਾ, ਜਿਹੜੇ ਅਮਰੀਕਾ ਦੇ ਮੂਲ ਨਿਵਾਸੀ ਨੇ, ਉੱਥੋਂ ਦੇ ਗੋਰੇ ਨੇ, ਉਹ ਸਿੱਖਾਂ ਨੂੰ ਹੀ ਸਮਝਦੇ ਨੇ ਵੀ ਇਹਨਾਂ ਨੇ ਆਤੰਕਵਾਦੀ ਹਮਲਾ ਕੀਤਾ।
ਹਾਂਜੀ। ਹੂੰ
ਤੇ ਸਰਦਾਰ ਫੌਜਾ ਸਿੰਘ ਨੇ ਇੱਕ ਮੈਸੇਜ ਦਿੱਤਾ ਉਦੋਂ, ਉਹਨਾਂ ਨੇ ਦਸਤਾਰ ਦੇ ਉੱਤੇ ਫਰੰਟ ਤੇ ਖੰਡਾ ਲਾਇਆ ਖੰਡਾ ਲਾ ਕੇ ਭੱਜਣ ਦਾ ਫੈਸਲਾ ਲਿਆ, ਜਿਹਦੇ ਨਾਲ ਸਾਡੀ ਇੱਕ ਪਹਿਚਾਣ ਵੀ, ਆਇਡੈਂਟੀਟੀ ਵੀ ਸਪਸ਼ਟ ਹੋਈ ਕਿ ਇਹ ਸਿੱਖ ਆ, ਤੇ ਇੱਕ ਸਾਡੇ ਧਾਰਮਿਕ ਚਿੰਨ੍ਹ ਦਾ ਜਿਹੜਾ ਸਤਿਕਾਰ ਆ ਪੂਰੇ ਸੰਸਾਰ ਪੱਧਰ ਤੇ ਹੋਇਆ।
ਬਿਲਕੁਲ।
ਇਹ ਗੱਲ ਬੜੀ ਸਾਡੇ ਲਈ ਸਰਦਾਰ ਹਰਪ੍ਰੀਤ ਸਿੰਘ ਜੀ ਮਾਣ ਵਾਲੀ ਗੱਲ ਆ, ਹਨਾ।
ਮਾਣ ਵਾਲੀ ਗੱਲ ਹੈ ਜੀ, ਬਿਲਕੁਲ ਜੀ।
ਜਿਹੜੀ ਅਗਲੀ ਗੱਲ ਆਪਾਂ ਕਰਦੇ ਹਾਂ, 114 ਸਾਲ ਉਮਰ ਪੂਰੀ ਕਰਨੀ। ਸਰਦਾਰ ਹਰਪ੍ਰੀਤ ਸਿੰਘ ਜੀ, ਮੈਂ ਇਸ ਵਿਸ਼ੇ ਤੇ ਤਾਂ ਨਹੀਂ ਪੈਂਦਾ ਵੀ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ ਚਾਹੀਦਾ, ਪਰ ਸਰਦਾਰ ਫੌਜਾ ਸਿੰਘ ਤੋਂ ਇੱਕ ਸੰਦੇਸ਼ ਲੈਣਾ ਚਾਹੀਦਾ। ਜਿੰਨੀਆਂ ਵੀ ਉਹਨਾਂ ਦੀ ਇੰਟਰਵਿਊਜ਼ ਨੇ, ਉਹਨਾਂ ਦੇ ਵਿੱਚੋਂ ਇੱਕ ਸਪਸ਼ਟ ਗੱਲ ਨਿਖਰ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਕੀ ਖਾਣ ਲਈ ਲੋਕਾਂ ਨੂੰ ਉਤਸ਼ਾਹਿਤ ਕੀਤਾ। ਇੱਕ ਤਾਂ ਉਹ ਪਿੰਨੀਆਂ ਕਰਕੇ ਮਸ਼ਹੂਰ ਸੀ ਕਿ ਉਹ ਸਰਦੀ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਤੇ ਗਰਮੀ ਦੇ ਵਿੱਚ ਬਿਨਾਂ ਅਲਸੀ ਤੋਂ ਪਿੰਨੀਆਂ, ਜਿਹਦੇ 'ਚ ਠੰਡੀਆਂ ਚੀਜ਼ਾਂ ਪਾਈਆਂ ਜਾਂਦੀਆਂ ਸੀ ਤੇ ਸਰਦੀ ਦੇ ਵਿੱਚ ਸਰੀਰ ਨੂੰ ਗਰਮ ਰੱਖਣ ਲਈ ਚੀਜ਼ਾਂ ਪਾਈਆਂ ਜਾਂਦੀਆਂ।
ਹਾਂਜੀ, ਅਲਸੀ ਦੀਆਂ ਪਿੰਨੀਆਂ, ਹਾਂਜੀ ਬਿਲਕੁਲ।
ਇੱਕ ਤਾਂ ਉਹ ਪਿੰਨੀਆਂ ਖਾਂਦੇ ਸੀ ਸੁਬਾਹ ਦੀ, ਉਹ ਵੱਖ-ਵੱਖ ਇੰਟਰਵਿਊ ਦੇ ਵਿੱਚ ਉਹ ਸਪਸ਼ਟ ਕਰਦੇ ਨੇ ਕਿ ਮੈਂ ਸੁਬਾਹ ਚਾਹ ਦੇ ਨਾਲ ਪਿੰਨੀਆਂ ਖਾਂਦਾ ਰਿਹਾ ਹਨ।
ਹਾਂਜੀ ਹਾਂਜੀ
ਫਿਰ ਦੂਸਰੀ ਡਾਈਟ ਉਹਨਾਂ ਨੇ ਸਾਨੂੰ ਦੱਸੀ ਆ ਦਹੀਂ, ਉਹ ਵੀ ਘਰ ਦਾ ਬਣਿਆ ਹੋਇਆ, ਡੱਬਾ ਬੰਦ ਦਹੀਂ ਨਹੀਂ, ਵੀ ਜੇ ਸਰੀਰ ਨੂੰ ਤੰਦਰੁਸਤ ਰੱਖਣਾ ਤਾਂ ਤੁਹਾਨੂੰ ਦਹੀਂ ਖਾਣਾ ਚਾਹੀਦਾ।
ਹਾਂਜੀ।
ਤੇ ਤੀਸਰੀ ਡਾਈਟ ਉਹਨਾਂ ਨੇ ਦਿੱਤੀ ਦੁੱਧ, ਵੀ ਤੁਹਾਨੂੰ ਹੱਡੀਆਂ ਨੂੰ ਮਜ਼ਬੂਤ ਰੱਖਣ ਲਈ, ਸਰੀਰ ਨੂੰ ਤਾਕਤ ਦੇਣ ਲਈ ਦੁੱਧ ਜ਼ਰੂਰ ਪੀਣਾ ਚਾਹੀਦਾ।
ਤੇ
ਇਹ ਤਿੰਨ ਖੁਰਾਕਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਆਪਦੇ ਸਰੀਰ ਨੂੰ ਤੰਦਰੁਸਤ ਰੱਖਣ ਲਈ। ਸਰ ਹਰਪ੍ਰੀਤ ਸਿੰਘ ਜੀ, ਖਾਦ ਖੁਰਾਕ ਬਾਰੇ ਤੁਹਾਡਾ ਕੀ ਵਿਚਾਰ ਹੈ
ਪੌਸ਼ਟਿਕ ਭੋਜਨ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਆਪਣੇ ਪੂਰੀ ਜ਼ਿੰਦਗੀ ਵਿੱਚ। ਸਾਨੂੰ ਇੱਕ ਪੌਸ਼ਟਿਕ ਖਾਣਾ ਖਾਣਾ ਚਾਹੀਦਾ ਜਿਸ ਨਾਲ ਅਸੀਂ ਤੰਦਰੁਸਤ ਰਹੀਏ, ਬਿਮਾਰੀਆਂ ਤੋਂ ਦੂਰ ਰਹੀਏ।
ਜੀ?
ਹੂੰ
ਹਾਂਜੀ ਪਿਆਰੇ ਦਰਸ਼ਕੋ, ਦੇਖੋ ਸਰਦਾਰ ਫੌਜਾ ਸਿੰਘ ਨੇ ਦਸਤਾਰ ਬਾਰੇ, ਦਾੜਾ ਪ੍ਰਕਾਸ਼ ਬਾਰੇ, ਸਿੱਖੀ ਸਰੂਪ ਬਾਰੇ, ਉਹਨਾਂ ਦੀ ਖੁਰਾਕ ਬਾਰੇ ਆਪਾਂ ਗੱਲ ਲਗਭਗ ਕਰ ਲਈ ਹੈ। ਹੁਣ ਜਿਹੜਾ ਮੇਨ ਵਿਸ਼ਾ, ਜਿਹੜਾ ਦੁਖਦਾਈ ਵਿਸ਼ਾ, ਆਪਾਂ ਉਸ ਵਿਸ਼ੇ ਤੇ ਗੱਲ ਕਰਨੀ ਚਾਹੁੰਦੇ ਹਾਂ।
ਹੂੰ
ਅਸੀਂ ਪੁਰਾਣੇ ਇਤਿਹਾਸ ਤੋਂ ਸਿੱਖ ਨਹੀਂ ਸਕੇ।
ਹੂੰ
ਪੂਰੀ ਭਾਰਤ ਸਰਕਾਰ, ਪੰਜਾਬ ਸਰਕਾਰ, ਲਗਭਗ 78 ਸਾਲ ਹੋ ਗਏ ਨੇ ਸਾਡਾ ਦੇਸ਼ ਆਜ਼ਾਦ ਹੋਏ ਨੂੰ। 78 ਸਾਲਾਂ ਦੇ ਵਿੱਚ ਅਸੀਂ ਆਪਦਾ ਟ੍ਰੈਫਿਕ ਸਿਸਟਮ ਹੀ ਨਹੀਂ ਠੀਕ ਕਰ ਸਕੇ।
ਬਿਲਕੁਲ ਜੀ।
ਹੋਰ ਅਸੀਂ ਕੀ ਕਰਨਾ? ਜਿਹਦੀਆਂ ਮੈਂ ਸਪਸ਼ਟ ਉਦਾਹਰਨਾਂ ਦਿੰਦਾ ਕਿ 1994 ਦੇ ਵਿੱਚ ਸਾਡੇ ਦੇਸ਼ ਦੇ ਰਾਸ਼ਟਰਪਤੀ, ਕੋਈ ਮਾੜੀ ਮੋਟੀ ਸ਼ਖਸੀਅਤ ਨਹੀਂ, ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ, ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ।
ਹੂੰ ਬਿਲਕੁਲ ਜੀ।
ਦੂਸਰੀ ਉਦਾਹਰਨ, ਪੰਜਾਬ ਦੇ ਸਹਿਕਾਰਤਾ ਮੰਤਰੀ ਕੈਪਟਨ ਕਮਲਜੀਤ ਸਿੰਘ ਸੜਕ ਹਾਦਸੇ 'ਚ ਮਾਰੇ ਜਾਂਦੇ ਆ।
ਹੂੰ ਬਿਲਕੁਲ ਜੀ।
ਤੀਸਰੀ ਘਟਨਾ, ਹੁਣੇ ਸਾਡਾ ਨੌਜਵਾਨ ਆਗੂ ਦੀਪ ਸਿੱਧੂ, ਉਹ ਵੱਖ-ਵੱਖ ਐਂਗਲਾਂ ਤੋਂ ਵੱਖ-ਵੱਖ ਤਰੀਕੇ ਨਾਲ ਗੱਲ ਆਈ, ਪਰ ਇੱਕ ਸੜਕ ਹਾਦਸਾ ਜਿਹੜਾ ਸਾਹਮਣੇ ਆਇਆ, ਜੇ ਉਹ ਵਾਕਈ ਸੜਕ ਹਾਦਸੇ 'ਚ ਮਰਿਆ ਤਾਂ ਇਹ ਵੀ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ, ਸਾਡੇ ਦੇਸ਼ ਲਈ, ਸਾਡੇ ਸਟੇਟ ਲਈ।
ਹੂੰ ਹੂੰ ਬਹੁਤ ਦੁਖਦਾਈ ਗੱਲ ਹੈ ਜੀ।
ਸਾਡਾ ਇਹ ਗੱਲ ਕਰਨ ਦਾ ਵਿਸ਼ਾ ਇਹ ਹੈਗਾ ਕਿ 78 ਸਾਲਾਂ ਦੇ ਵਿੱਚ ਜੇ ਸਾਡੀ ਕੇਂਦਰ ਸਰਕਾਰ ਤੇ ਸਟੇਟ ਗੌਰਮੈਂਟ, ਪੰਜਾਬ ਸਰਕਾਰ ਇੱਕ ਟ੍ਰੈਫਿਕ ਨਿਯਮਾਂ ਨੂੰ ਹੀ ਨਹੀਂ ਨਿਯਮਤ ਕਰ ਸਕੀ, ਸਾਡੀ ਇਹ ਸਮੱਸਿਆ ਨਹੀਂ ਹੱਲ ਕਰ ਸਕੀ, ਇਹਦੇ ਲਈ ਸਖਤ ਕਾਨੂੰਨ ਨਹੀਂ ਬਣਾ ਸਕੀ, ਬਾਹਰਲੇ ਦੇਸ਼ਾਂ ਦੇ ਵਿੱਚ ਟ੍ਰੈਫਿਕ ਨਿਯਮ ਕਿਵੇਂ ਲਾਗੂ ਹੁੰਦੇ ਨੇ ਤੇ ਸਾਡੇ ਪੰਜਾਬ ਤੇ ਭਾਰਤ ਦੇ ਵਿੱਚ ਕਿਉਂ ਨਹੀਂ ਲਾਗੂ ਹੁੰਦੇ? ਇਹ ਚਿੰਤਾ ਦਾ ਵਿਸ਼ਾ। ਇੱਕ ਸੜਕ ਹਾਦਸੇ ਦੇ ਵਿੱਚ ਸਰਦਾਰ ਫੌਜਾ ਸਿੰਘ ਦਾ ਮਾਰਿਆ ਜਾਣਾ ਇਹ ਵੱਡੀ ਦੁਖਦਾਈ ਗੱਲ ਆ। ਦੇਖੋ, ਜਿਵੇਂ ਉੱਭਰ ਕੇ ਗੱਲ ਸਾਹਮਣੇ ਆਈ ਹੈ ਕਿ ਉਹ ਆਪਣੇ ਘਰ ਦੇ ਬਾਹਰ ਸੈਰ ਕਰ ਰਹੇ ਸੀ।
ਬਿਲਕੁਲ ਜੀ।
ਜੇ ਘਰ ਦੇ ਬਾਹਰ ਸੈਰ ਕਰਨਾ ਵੀ ਇੱਕ ਗੁਨਾਹ, ਤੇ ਫਿਰ ਇਸ ਤੋਂ ਮਾੜੀ ਗੱਲ ਹੋਰ ਹੋ ਨਹੀਂ ਸਕਦੀ। ਤੇ ਉਹ ਵੀ 3:30 ਵਜੇ ਦਿਨੇ, ਦਿਨ ਦੀ ਗੱਲ ਦੱਸੀ ਜਾ ਰਹੀ ਹੈ ਕਿ 3:30 ਵਜੇ ਦੀ ਘਟਨਾ, ਕਿ ਕੋਈ ਅਣਪਛਾਤਾ ਵਹੀਕਲ, ਮੇਰੇ ਖਿਆਲ 'ਚ ਕਾਰ ਦੱਸੀ ਜਾ ਰਹੀ ਹੈ ਵੀ ਕਾਰ ਫੇਟ ਮਾਰ ਕੇ ਚਲੀ ਗਈ ਤੇ ਉਹ ਫੌਜਾ ਸਿੰਘ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਰਾਤ ਨੂੰ 8 ਵਜੇ ਸਰੀਰ ਤਿਆਗ ਗਏ।
ਹੂੰ
ਪਿਆਰੇ ਦਰਸ਼ਕੋ, ਇਹ ਵਿਸ਼ਾ ਜਿਹੜਾ ਹੈਗਾ ਵਿਚਾਰਨਯੋਗ ਆ ਕਿ ਐਡੀਆਂ ਐਡੀਆਂ ਘਟਨਾਵਾਂ ਸਾਡੇ ਭਾਰਤ ਦੇ ਵਿੱਚ ਹੋ ਗਈਆਂ, ਅਸੀਂ ਹਜੇ ਤੱਕ ਸਿੱਖ ਨਹੀਂ ਸਕੇ। 78 ਸਾਲਾਂ ਦੇ ਵਿੱਚ ਅਸੀਂ ਆਪਦਾ ਟ੍ਰੈਫਿਕ ਨਿਯਮ ਨਹੀਂ ਠੀਕ ਕਰ ਸਕੇ। ਫਿਰ ਅਸੀਂ ਇਸ ਸਰਕਾਰਾਂ ਤੋਂ, ਜੋ ਹੁਣ ਤੱਕ ਸਮੇਂ ਤੇ ਵੱਖ-ਵੱਖ ਸਰਕਾਰਾਂ ਰਹਿ ਚੁੱਕੀਆਂ ਨੇ, ਉਹਨਾਂ ਤੋਂ ਅਸੀਂ ਆਸ ਵੀ ਕੀ ਰੱਖਦੇ ਹਾਂ?
ਬਿਲਕੁਲ ਜੀ।
ਜਿਹੜੀ ਚਿੰਤਾ ਦਾ ਵਿਸ਼ਾ, ਉਹਦੇ ਵਿੱਚ ਸਰਕਾਰਾਂ ਦਾ ਤਾਂ ਜਿਹੜਾ ਯੋਗਦਾਨ ਹੈਗਾ ਹੈਗਾ ਹੀ ਆ, ਸਾਡੇ ਸਮਾਜ ਦੇ ਵਿੱਚ ਵਿਚਰ ਰਹੇ ਅਸੀਂ ਲੋਕ, ਜਿਹਦੇ 'ਚ ਤੁਸੀਂ ਤੇ ਅਸੀਂ ਸਾਰੇ ਆਉਂਦੇ ਹਾਂ।
ਬਿਲਕੁਲ ਜੀ।
ਆਮ ਹੀ ਪੰਜਾਬ 'ਚ ਵੇਖਣ ਨੂੰ ਮਿਲਦਾ ਕਿ ਕੋਈ ਸੀਟ ਬੈਲਟ ਲਾਉਣ ਨੂੰ ਵੀ ਆਪਦੀ ਸ਼ਾਨ ਦੇ ਖਿਲਾਫ ਸਮਝਦੇ ਨੇ।
ਬਿਲਕੁਲ ਜੀ, ਇਹ ਬੜਾ ਅਫੈਂਡਡ ਲੈ ਜਾਂਦੇ ਆ ਜੀ, ਈਗੋ 'ਤੇ ਆ ਜਾਂਦੀ ਗੱਲ।
ਹਾਂ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਨੂੰ ਆਪਣੀ ਸ਼ਾਨ ਸਮਝਿਆ ਜਾਂਦਾ।
ਲੰਘਿਆ ਨਹੀਂ, ਧੱਜੀਆਂ ਉਡਾਈਆਂ ਜਾਂਦੀਆਂ ਜੀ।
ਹਾਂਜੀ।
ਬਿਲਕੁਲ ਜੀ।
ਤੇ ਜਿਹੜਾ ਸਰਦਾਰ ਫੌਜਾ ਸਿੰਘ ਦਾ ਇਸ ਤਰੀਕੇ ਨਾਲ ਇਸ ਸੰਸਾਰ ਤੋਂ ਚਲੇ ਜਾਣਾ, ਇਹ ਦੁਖਦਾਈ ਤਾਂ ਹੈ ਤੇ ਇਹ ਚਿੰਤਾ ਦਾ ਵਿਸ਼ਾ ਵੀ ਹੈ ਤੇ ਇਹਦੇ ਤੇ ਚਿੰਤਨ ਕਰਨ ਦੀ ਵੀ ਲੋੜ ਆ। ਟ੍ਰੈਫਿਕ ਨਿਯਮਾਂ ਤੇ ਜਿਹੜੀ ਗੱਲ ਸਰਦਾਰ ਹਰਪ੍ਰੀਤ ਸਿੰਘ ਜੀ, ਮੈਂ ਤੁਹਾਡੇ ਧਿਆਨ 'ਚ ਵੀ ਲਿਆਵਾਂ, ਦਰਸ਼ਕਾਂ ਦੇ ਵੀ ਲਗਭਗ ਕੁਝ ਨੂੰ ਪਤਾ ਵੀ ਹੋਵੇਗਾ ਕਿ ਜਦੋਂ ਕੋਈ ਐਕਸੀਡੈਂਟਲ ਡੈਥ ਹੁੰਦੀ ਹੈ ਨਾ ਜੀ, ਇਹ ਕਾਨੂੰਨ ਆ ਆਪਣੇ ਭਾਰਤ ਦਾ ਤੇ ਪੰਜਾਬ ਦਾ, ਉਸੇ ਦਿਨ ਉਸੇ ਟਾਈਮ ਤੇ ਹੀ ਡਰਾਈਵਰ ਦੀ ਜ਼ਮਾਨਤ ਹੋ ਜਾਂਦੀ ਹੈ।
ਹਾਂਜੀ, ਹੂੰ
ਜੇ ਗਿਆਨੀ ਜੈਲ ਸਿੰਘ ਦੀ ਐਕਸੀਡੈਂਟਲ ਡੈਥ ਹੋਈ ਆ ਤੇ ਟਰੱਕ ਡਰਾਈਵਰ ਦੀ ਉਸੇ ਦਿਨ ਹੀ ਜ਼ਮਾਨਤ ਹੋ ਗਈ।
ਹੂੰ
ਕੈਪਟਨ ਕਮਲਜੀਤ ਸਿੰਘ ਦੀ ਡੈਥ ਹੋਈ ਐਕਸੀਡੈਂਟਲ ਤੇ ਉਸੇ ਦਿਨ ਹੀ ਡਰਾਈਵਰ ਦੀ ਜ਼ਮਾਨਤ ਹੋ ਗਈ।
ਹਾਂਜੀ।
ਤੇ ਜੇ ਦੀਪ ਸਿੱਧੂ ਦੀ ਐਕਸੀਡੈਂਟਲ ਡੈਥ ਹੋਈ ਆ, ਉਹ ਟਰੱਕ ਕਿਵੇਂ ਖੜਾ ਸੀ, ਸਰੀਏ ਕਿਵੇਂ ਸੀ, ਬਾਹਰ ਕਿਉਂ ਸੀ, ਉਹਦੇ ਬਜਾਏ ਮੌਕੇ ਤੇ ਹੀ ਡਰਾਈਵਰ ਦੀ ਜ਼ਮਾਨਤ ਹੋ ਗਈ।
ਹਾਂਜੀ।
ਤੇ ਜੇਕਰ ਉਹ ਕੇਸ ਚੱਲਦਾ ਵੀ ਆ ਲੰਬਾ ਸਮਾਂ, ਤੇ ਫਿਰ ਜਿਹੜੀ ਸਜ਼ਾ ਉਹ ਵੀ ਮਿਨੀਮਮ ਆ, ਮਿਨੀਮਮ ਸਜ਼ਾ ਹੁੰਦੀ ਹੈ। ਇਸੇ ਕਰਕੇ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੁੰਦੀ ਹੈ। ਆਪਾਂ ਸਰਦਾਰ ਹਰਪ੍ਰੀਤ ਸਿੰਘ ਨਾਲ ਵੀ ਗੱਲ ਕਰਦੇ ਹਾਂ। ਸਰਦਾਰ ਹਰਪ੍ਰੀਤ ਸਿੰਘ ਜੀ, ਟ੍ਰੈਫਿਕ ਨਿਯਮਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਟ੍ਰੈਫਿਕ ਨਿਯਮਾਂ ਦੇ ਬਾਰੇ ਜਿੱਦਾਂ ਜੀ ਆਪਾਂ ਹੁਣ ਇੱਥੇ ਆਸਟ੍ਰੇਲੀਆ ਦੇ ਵਿੱਚ ਵਿਚਰਦੇ ਹਾਂ ਕਿ ਅਸੀਂ ਆਏ ਤਾਂ ਅਸੀਂ ਪੰਜਾਬ ਤੋਂ ਹੀ ਹਾਂ, ਇੱਥੇ ਅਸੀਂ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਹਾਂ। ਉੱਥੇ ਸਿਸਟਮ ਇੰਨਾ ਕਰਪਟ ਹੋ ਚੁੱਕਿਆ ਕਿ ਵੀ ਉਹ ਚਾਹੁੰਦੇ ਨਹੀਂ ਕਿ ਲੋਕ ਫੋਲੋ ਕਰਨ। ਇਹ ਨਹੀਂ ਕਿ ਲੋਕ ਚਾਹੁੰਦੇ ਨਹੀਂ ਹੈ, ਲੋਕ ਚਾਹੁੰਦੇ ਆ, ਮਗਰ ਸਰਕਾਰ ਨਹੀਂ ਚਾਹੁੰਦੀ ਕਿ ਉਹ ਫੋਲੋ ਕਰਨ, ਕਿਉਂਕਿ ਉਹ ਜੇ ਸਾਰੇ ਲੋਕ ਫੋਲੋ ਕਰਨ ਲੱਗ ਗਏ ਤਾਂ ਫਿਰ ਸਰਕਾਰ ਕਿੱਥੇ ਰਹਿ ਜੂਗੀ? ਕਿਉਂਕਿ ਜਿੱਥੇ ਉਹਨਾਂ ਦੀ ਰਿਸ਼ਵਤਾਂ ਚੱਲਦੀਆਂ ਕਿ ਵੀ ਹਰ ਚੀਜ਼ 'ਚ ਲੂਪ ਹੋਲ ਰੱਖਿਆ ਹੋਇਆ ਉਹਨਾਂ ਨੇ ਤਾਂ ਕਿ ਉਹਨਾਂ ਨੂੰ ਪੈਸੇ ਬਣਨ, ਉੱਪਰ ਦੀ ਕਮਾਈ ਹੋਵੇ, ਉਹਨਾਂ ਦਾ ਕਾਰਗੁਜ਼ਾਰੀਆਂ ਚੱਲਣ ਉਹਨਾਂ ਦੀਆਂ। ਦੇਖੋ, ਟਰੈਫਿਕ ਨਿਯਮ ਬਹੁਤ ਜ਼ਰੂਰੀ ਹੈ, ਇਕੱਲਾ ਐਕਸੀਡੈਂਟ ਕੇਸ ਦੇ ਵਿੱਚ ਨਹੀਂ, ਕਿਉਂਕਿ ਹਰੇਕ ਦੀ ਕੋਈ ਨਾ ਕੋਈ ਘਰੇ ਵੇਟ ਕਰ ਰਿਹਾ। ਸਵੇਰੇ ਕੋਈ ਘਰੋਂ ਕੰਮ ਵਾਸਤੇ ਨਿਕਲਿਆ, ਉਹਦਾ ਪਰਿਵਾਰ ਬੰਦੇ ਸ਼ਾਮ ਨੂੰ ਉਡੀਕ ਰਹੇ ਆ ਕਿ ਹਾਂ ਵੀ ਉਸਨੇ ਕਮਾਈ ਕਰਕੇ ਘਰੇ ਵਾਪਸ ਆਉਣਾ, ਜਿਹੜਾ ਕਿ ਕਈਆਂ ਦਾ ਉੱਥੇ ਪਹੁੰਚ ਹੀ ਨਹੀਂ ਪਾਉਂਦੇ। ਇਹ ਇੱਕ ਕੇਸ ਨਹੀਂ ਹੈ, ਦੋ ਕੇਸ ਨਹੀਂ ਹੈ, ਇਹ ਹਜ਼ਾਰਾਂ ਵਿੱਚ ਰੋਜ਼ ਕੇਸ ਇਹੀ ਹੁੰਦੇ ਆ। ਕਿੰਨੇ ਲੋਕ ਐਕਸੀਡੈਂਟਲ ਮੌਤ ਨਾਲ ਮਰਦੇ ਆ। ਅਤੇ ਇਸ ਕਰਕੇ ਟਰੈਫਿਕ ਨਿਯਮ ਸਾਨੂੰ ਫੋਲੋ ਕਰਨੇ ਚਾਹੀਦੇ ਆ। ਉਹ ਐਕਚੁਅਲੀ ਸਾਡੇ ਵਾਸਤੇ ਹੀ ਬਣੇ ਆ ਤਾਂ ਕਿ ਸਾਰੇ ਸੇਫਲੀ ਰਹਿਣ।
ਹਾਂ ਪਿਆਰੇ ਦਰਸ਼ਕੋ, ਜਿਵੇਂ ਸਰਦਾਰ ਹਰਪ੍ਰੀਤ ਸਿੰਘ ਨੇ ਵਿਸ਼ੇ ਦੇ ਵਿੱਚੋਂ ਸਬ ਵਿਸ਼ਾ ਨਿਕਲ ਕੇ ਬਾਹਰ ਆਇਆ ਕਿ ਜਿਹੜੇ ਟ੍ਰੈਫਿਕ ਦੇ ਨਿਯਮ ਨੇ ਉਹ ਪੂਰਨ ਤੌਰ ਤੇ ਲਾਗੂ ਕਿਉਂ ਨਹੀਂ ਗਏ, ਕਿਉਂਕਿ ਰਿਸ਼ਵਤ ਜ਼ਿਆਦਾ ਚੱਲਦੀ ਹੈ ਤੇ ਸਿਫਾਰਸ਼ ਜ਼ਿਆਦਾ ਚੱਲਦੀ ਹੈ।
ਹੂੰ
ਅਸੀਂ ਪੰਜਾਬ ਤੇ ਭਾਰਤ ਵਿੱਚ ਅਕਸਰ ਹੀ ਵੇਖਦੇ ਹਾਂ ਕਿ ਕਿਸੇ ਵੀ ਚੌਂਕ ਦੇ ਵਿੱਚ ਟ੍ਰੈਫਿਕ ਇੰਚਾਰਜ ਕਿਸੇ ਨੇ ਲੱਗਣਾ, ਕਿਸੇ ਸਿਟੀ 'ਚ ਲੱਗਣਾ, ਕਿਸੇ ਏਰੀਏ 'ਚ ਲੱਗਣਾ, ਉਹ ਟ੍ਰੈਫਿਕ ਇੰਚਾਰਜ ਲੱਗਣ ਲਈ ਰਿਸ਼ਵਤ ਦਿੱਤੀ ਜਾਂਦੀ ਹੈ।
ਬਿਲਕੁਲ ਜੀ,
ਜਦੋਂ ਉਹ ਵਿਅਕਤੀ ਇੰਸਪੈਕਟਰ ਜਾਂ SHO ਉਸ ਏਰੀਏ ਦੇ ਵਿੱਚ ਟ੍ਰੈਫਿਕ ਇੰਚਾਰਜ ਲੱਗਿਆ ਹੀ ਪੈਸੇ ਦੇ ਕੇ ਆ, ਤੇ ਉਹ ਫਿਰ ਆਪਦੇ ਪੈਸੇ ਵੀ ਪੂਰੇ ਕਰਦਾ।
ਬਿਲਕੁਲ ਕਰਨਗੇ।
ਪੰਜਾਬ ਤੇ ਭਾਰਤ ਦੇ ਵਿੱਚ ਚਲਾਨ ਜਿਹੜੇ ਕੱਟੇ ਜਾਂਦੇ ਨੇ ਉਹ ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਾਉਣ ਲਈ ਨਹੀਂ ਕੱਟੇ ਜਾਂਦੇ ਕਿ ਟ੍ਰੈਫਿਕ ਨਿਯਮ ਲਾਗੂ ਹੋਣ, ਟ੍ਰੈਫਿਕ ਨਿਯਮਾਂ ਦੀ ਲੋਕ ਪਾਲਣਾ ਕਰਨ, ਇਸ ਲਈ ਨਹੀਂ ਚਲਾਨ ਕੱਟੇ ਜਾਂਦੇ। ਚਲਾਨ ਕੱਟਣ ਲਈ ਇਸ ਕਰਕੇ ਖੜਿਆ ਜਾਂਦਾ ਕਿ ਪਬਲਿਕ ਤੋਂ ਰਿਸ਼ਵਤ ਕਿਵੇਂ ਲਈ ਜਾਵੇ। ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਵਾਉਣ ਲਈ ਟ੍ਰੈਫਿਕ ਪੁਲਿਸ ਡਿਊਟੀ ਨਹੀਂ ਦਿੰਦੀ।
ਟ੍ਰੈਫਿਕ ਦੇ ਵਿੱਚੋਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਤੋਂ ਕਮਾਈ ਕਿਵੇਂ ਕਰਨੀ ਆ, ਇਸ ਲਈ ਡਿਊਟੀ ਦਿੱਤੀ ਜਾਂਦੀ ਹੈ।
ਬਿਲਕੁਲ ਜੀ।
ਸੋ ਪਿਆਰੇ ਦਰਸ਼ਕੋ, ਇਸ ਐਪੀਸੋਡ ਦੇ ਵਿੱਚ ਜਿਹੜਾ ਮੇਨ ਵਿਸ਼ਾ ਸਾਡਾ ਇਹ ਵਿਚਾਰ ਕਰਨ ਦਾ ਸੀ, ਸਾਡੇ ਵੱਲੋਂ ਸਰਦਾਰ ਫੌਜਾ ਸਿੰਘ ਨੂੰ ਇਹੀ ਸੱਚੀ ਸੁੱਚੀ ਸ਼ਰਧਾਂਜਲੀ ਹੋਊਗੀ ਕਿ ਅਸੀਂ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਵਿੱਚ ਟ੍ਰੈਫਿਕ ਨਿਯਮ ਲਾਗੂ ਕਰਨ ਲਈ ਸਰਕਾਰ ਤੇ ਵੀ ਦਬਾਅ ਪਾਈਏ ਤੇ ਪਬਲਿਕ ਨੂੰ ਵੀ ਅਵੇਅਰ ਕਰੀਏ ਕਿ ਅਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਿਆ ਕਰੀਏ।
ਬਿਲਕੁਲ।
ਪਰ ਸਾਡੀ ਇਹ ਸੋਚਣ ਦਾ ਵੀ ਵਿਸ਼ਾ ਕਿ ਸਰਦਾਰ ਫੌਜਾ ਸਿੰਘ ਦੀ ਮੌਤ ਦਾ ਜ਼ਿੰਮੇਵਾਰ ਕੌਣ?
ਬਿਲਕੁਲ।
ਭਾਰਤ ਸਰਕਾਰ, ਪੰਜਾਬ ਸਰਕਾਰ, ਟ੍ਰੈਫਿਕ ਨਿਯਮ, ਟ੍ਰੈਫਿਕ ਪੁਲਿਸ ਤੇ ਜਾਂ ਜਿਹੜੇ ਮਾੜੇ ਅਨਸਰ ਜਿਹੜੇ ਮਾੜੀ ਡਰਾਈਵਿੰਗ ਕਰਦੇ ਨੇ, ਮਾੜੀ ਡਰਾਈਵਿੰਗ ਕਰਕੇ ਉਹਨਾਂ ਨੇ ਸਾਡਾ ਹੀਰਾ ਸਾਡੇ ਤੋਂ ਖੋਹ ਲਿਆ। ਬੇਸ਼ੱਕ ਸਰਦਾਰ ਫੌਜਾ ਸਿੰਘ ਦੀ ਉਮਰ 114 ਸਾਲ ਸੀ। ਸਮੇਂ ਮੁਤਾਬਕ ਤੇ ਉਮਰ ਮੁਤਾਬਕ ਹਰ ਇੱਕ ਨੇ ਇਸ ਦੁਨੀਆ ਤੋਂ ਚਲੇ ਜਾਣਾ, ਪਰ ਉਹਨਾਂ ਦੇ ਜਿਹੜੀ ਜਾਣ ਦਾ ਤਰੀਕਾ, ਕਿਆ ਪਤਾ ਕਿ ਮਰੇਂਗੇ ਕੈਸਾ ਮਰਨਾ ਹੋਏ, ਉਹ ਜਿਹੜਾ ਉਹਨਾਂ ਦੇ ਜਾਣ ਦਾ ਤਰੀਕਾ, ਵਿਧੀ ਬਣੀ ਆ, ਵਿਧ ਬਣੀ ਆ, ਉਹ ਬੜੀ ਹੀ ਦੁਖਦਾਇਕ ਆ। ਸੋ ਅਸੀਂ ਤੁਹਾਡੇ ਤੋਂ ਲੈਂਦੇ ਆ ਇਜਾਜ਼ਤ। ਮੈਂ ਤੇ ਸਰਦਾਰ ਹਰਪ੍ਰੀਤ ਸਿੰਘ ਵੱਲੋਂ ਸਾਂਝੀ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।